ਭਾਲਦਾ ਵੇਖੀ ਵਿੱਚ ਪੈਸੇ।
ਪੈਸਾ ਦੇ ਵਿੱਚ ਇੱਕ ਹੈ ਨਹੀਂ, ਪਰਸ ਤੇ ਬਾਪੂ ਵਾਲਾ ਪਰਸ ਬਾਪੂ ਵਾਲਾ ਰੱਖਿਆ ਏਡਾ ਵੱਡਾ।
ਹਾਂ, ਸਮਾਨ ਆਏ ਵਿੱਚ।
ਆਹ ਆ ਲੈਣਾ,
ਹਾਂ,
ਹੂੰ, ਵਿੱਚ ਦੀਦੀ ਦਾ
ਉਹ ਲਾਏਂਗੀ
ਤਾਂ ਹੀ ਪਾਇਆ ਹੋਰ।
ਹੋਰ
ਉੱਪਰ। ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਇਹਦੇ ਨਵੇਂ ਵਲੌਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਅਸੀਂ ਵੀ ਵਧੀਆ ਵਾਂ। ਸੋ ਹਾਜ਼ਰ ਹੋਏ ਤੁਹਾਡੇ ਲਈ ਇੱਕ ਨਵਾਂ ਵਲੌਗ ਲੈ ਕੇ। ਸੋ ਹੁਣ ਪੱਕੀਆਂ ਜਾਂਦੀਆਂ ਆਪਣੇ ਰੋਟੀਆਂ। ਟਾਈਮ ਹੋ ਗਿਆ ਦਸ, ਸਵਾ ਦਸ।
ਲੱਗਦਾ ਜਿਵੇਂ ਸਵੇਰੇ ਹੀ ਹੁੰਦਾ ਹਜੇ, ਦੇਖਣ ਨੂੰ ਐ ਲੱਗਣਾ।
ਧੁੱਪ ਦੇਖੋ ਬਾਹਰ। ਆਪਣੇ ਦੋਵੇਂ ਬੰਦੇ ਪਏ ਆ। ਨਵੀਂ ਜਾਲੀ ਵੀ ਲਾਤੀ ਆਪਾਂ। ਇੱਕ ਬੰਦਾ ਆ ਪਿਆ ਧੁੱਪ 'ਚ ਤੇ ਇੱਕ ਬੰਦਾ ਆ ਅੰਦਰ ਪਿਆ। ਓਏ, ਨਾਲੇ ਵਧੀਆ, ਇਹਦੇ ਅੰਦਰ ਮੱਖੀਆਂ ਨਹੀਂ ਵੜਦੀਆਂ। ਉਹਦਾ ਮੱਖੀਆਂ ਅੰਦਰ ਵੜ ਜਾਂਦੀਆਂ ਸੀ, ਤੰਗ ਕਰਦੀ ਹੈ। हम्म हमारा शेर पिंजरे में है, ये देखो। शेर दिखाई नहीं दे रहा है क्योंकि जाली लगी है। ਮੈਂ ਸਰਵ ਦੀ ਵੀ Packing ਕਰਨੀ ਆ ਕਿਉਂਕਿ ਸਰਵ ਨੇ ਕੱਲ ਨੂੰ ਆਪਦੇ ਘਰੇ ਜਾਣਾ ਹੈ, Nawab ਨੇ ਆਪਦੇ ਨਾਨਕਿਆਂ ਤੇ ਜਾਣਾ ਹੈ।
ਜਾਣਾ ਹੀ ਆ, ਵਿਆਹ ਤੇ ਜਾਣਾ ਹੁਣ ਤਾਂ।
ਜਦੋਂ ਵਲੋਗ ਸਟਾਰਟ ਕਰਦਾ ਉਦੋਂ ਵਾਸੀਆਂ ਕਿਉਂ ਆਉਂਦੀਆਂ, ਪਤਾ ਨਹੀਂ ਕੀ ਚੱਕਰ ਆ।
ਤੈਨੂੰ ਪਤਾ ਨਹੀਂ ਕਿਉਂ ਆਉਂਦੀਆਂ।
ਉਦਾਂ ਕਦੇ ਨਹੀਂ ਆਉਂਦੀਆਂ ਮੈਨੂੰ ਵਾਸੀਆਂ। ਵਾਏ ਤਾਂ ਹੀ ਮੈਂ ਕੈਮਰੇ ਵੱਲ ਘੱਟ ਦੇਖਦਾ, ਕੈਮਰੇ ਵੱਲ ਦੇਖਦਾ ਤਾਂ ਵਾਸੀਆਂ ਲੱਗ ਜਾਂਦੀ। ਕੱਲ ਨੂੰ ਅਸੀਂ ਸਰਵ ਨੂੰ ਛੱਡ ਕੇ ਆਵਾਂਗੇ, ਉੱਨੀ ਨੂੰ ਮੰਮੀ ਨੂੰ ਮਾਰਕੀਟ ਲੈ ਕੇ ਜਾਣਾ ਸੀ, ਵੀਹ ਨੂੰ ਫਿਰ ਜਾਣਾ ਵਾ ਵਿਆਹ ਤੇ। ਤੇ
ਇੱਕ ਹੀ ਹੁੰਦਾ ਨਾ।
ਵੀਹ ਨੂੰ ਸੱਚ ਮੈਂ ਜਾਣਾ ਅੱਗੇ ਦਾ ਮੁੱਛਾਂ ਕਰਾਉਣ, ਤੇ ਇੱਕੀ ਨੂੰ ਅਸੀਂ ਚੱਲ ਜਾਣਾ ਵਾ ਵਿਆਹ ਤੇ। ਤੋ ਅੱਜ ਦੇਖਦੇ ਕੱਪੜੇ ਸ਼ੀਟ ਤੇ ਵੀ।
ਆ ਗਿਆ ਬੌਸ।
ਲੈ ਆਓ ਜੀ, ਇੱਕ ਹੋਰ ਪਾਰਸਲ ਆ ਗਿਆ ਸਾਡੇ Nawab ਸਿੰਘ ਦਾ।
ਕੀ ਲੈ ਗਿਆ?
ਦੇਖੋ, ਇਹ ਬੈਠੀ ਆਹੀ ਕੰਮ ਕਰਦੀ ਹੈ ਸਾਰੀ ਦਿਹਾੜੀ।
ਇਹ ਆਰਡਰ ਕਰਦੀ ਆ ਤੇ ਇਹ ਤਾਂ ਆਰਡਰ ਕਰਦੀ ਆ, ਆ ਭੱਜਦਾ ਲੈਣ ਵਾਸਤੇ।
ਇਹ ਬਸ ਮੰਗਵਾਉਂਦੀ ਰਹਿੰਦੀ ਆ ਤੇ ਮੈਂ ਲਿਆਉਂਦਾ ਰਹਿੰਦਾ, ਤੇ ਮੰਮੀ ਸਾਡੀ ਵਲੋਗ ਬਣਾਉਂਦੀ ਰਹਿੰਦੀ ਹੈ।
ਚਲੋ ਤੇ ਮੈਂ ਲਿਆਉਂਦਾ ਰਹਿਣਾ।
ਫਸਟ ਤਾਂ ਗੰਗਾ ਨਾ ਰੋਇਆ ਹੈ,
ਪਤਾ ਨਹੀਂ। ਕਵਰ ਵੀ ਦੂਸ ਕਵਰ ਵੀ ਦੂਸਰਾ ਹੀ ਆ।
ਤੁਸੀਂ ਜਾ ਕੇ ਲਿਆਉਂਦੇ।
ਉਹਨਾਂ ਦਾ ਥੋੜਾ ਕੀਤਾ ਕੀਤਾ ਆ।
ਵਿਹਲਾ ਵਿਹਲਾ ਆ।
ਪਰਚੀ ਵਿੱਚ ਆ ਗਈ।
ਆ ਤਾਂ ਉਦਾਂ ਦੀ ਆ, ਸੇਮ ਹੀ ਹੈ।
ਹਾਂ,
ਉਦਾਂ ਦੀ ਮੰਗਾਈ ਸੀਗੀ। ਦੇਖ, ਸਟਾਈਲ ਚਾਹੀਏ ਨਾਲ ਆ ਚੱਕ
ਲਾਈਟ ਪਿੰਕ ਆ ਨਾ, ਲਾਈਟ ਪਿੰਕ। ਇਹ ਕੀ ਆ?
ਹਲੇ ਨਾਲ ਉਹ ਵੀ ਆ, ਹੱਥਾਂ ਵਾਲੇ ਵੀ ਆ।
ਉਹ ਲੈ, ਸਾਰਾ ਕੁਛ ਹੀ
ਆ ਦੇਖ, ਆ ਸਹੀ ਆ ਛੋਟੇ ਮੰਮੀ, ਉਹ ਵੱਡੇ ਆ, ਨਿਕਲ ਜਾਂਦੇ ਹੱਥਾਂ ਤੋਂ।
ਲੈ ਲਓ।
ਆ ਦੇਖ ਪੈਰ
ਉਹ ਲੈ, ਉਹ ਲੈ।
ਸਹੀ ਹੈ ਨਾ?
ਹਾਂ,
ਆ ਦੇਖ ਟੋਪੀ ਗੰਢ ਵਾਲੀ।
ਚੱਕ।
ਲਿਖਿਆ ਵੇਖੋ ਲਿਖੀ।
ਹੈਂ?
Smile for daddy, smiles for for daddy.
ਉਹਦੇ ਨਹੀਂ ਲਿਖਿਆ ਹੋਇਆ, ਉਦਾਂ ਹੀ ਆ ਉਹ ਤਾਂ।
ਆ ਬਾਪੂ ਵਾਲੀ ਟੋਪੀ ਆਈ ਆ।
ਬਾਪੂ ਵਾਲੇ।
ਸਹੀ ਹੈ ਵੀ, ਹੈ ਨਾ? ਉਹ ਵੀ ਗੰਢ ਵਾਲੀ ਸੀਗੀ, ਹੈ ਤਾਂ ਸੇਮ ਹੀ ਆ ਉਹ ਵੀ।
ਹਾਂ, ਛੋਟੀ ਹੋ ਜੂ।
ਉਹ ਛੋਟੀ ਆ, ਇੱਕ ਹੀ ਆ। ਉਹ
ਹਾਂ, ਗੰਢ
ਚਲੋ
ਕਹਿੰਦਾ ਰੋਂਦਾ
ਰੱਖੋ।
ਆ ਆ ਵੱਜੇ ਨਾ ਯਾਰ,
ਮੇਰੇ ਪਾਈ ਨਹੀਂ ਆ, ਰੋਈ
ਕੀ?
ਆਹਾ
ਜਾਂਦਾ ਹੈ ਵੇ, ਆ ਰੋਈ ਜਾਂਦਾ, ਕਹਿੰਦਾ ਮੇਰੇ ਕੋਲ ਟੋਪੀ ਨਹੀਂ ਪਾਉਂਦੇ।
ਆ ਵੱਜੇ ਨਾ ਅੰਦਰ।
ਇਹ ਤਾਂ ਲੱਥ ਜੂਗਾ ਉੱਤੇ ਹੋਈ ਆ।
ਕੀ ਆਹ?
ਹਮ।
ਨਹੀਂ ਨਹੀਂ
ਇਹਦੇ ਨਾਲ ਹੀ ਆ।
ਹਾਂ, ਕਢਾਈ ਕੀਤੀ ਨਾ ਤਾਂ ਲਾਇਆ, ਉਸ ਲੱਥ।
ਰਹਿੰਦੇ ਰਹਿੰਦੇ ਲੱਗਾ ਰਹਿੰਦੇ, ਤੈਨੂੰ ਕੀ ਕਹਿੰਦਾ?
ਵੱਜੂਗਾ ਆਹ ਅੰਮੀ,
ਕਢਾਈ ਕਰਦੇ ਨਾ ਤਾਂ ਲਾਉਂਦੇ।
ਆ ਨੰਬਰ ਵੀ ਵੱਜੂਗਾ ਮੈਨੂੰ ਲੱਗਦਾ।
ਨਹੀਂ, ਇਹ ਨਹੀਂ ਵੱਜਦਾ।
ਲਾ ਦੋਗੇ?
ਹੋਰ।
ਇਹ ਖਰਾਬ ਹੋ ਗਿਆ ਫਿਰ।
ਨਹੀਂ ਹੁੰਦਾ ਇਹ ਤਾਂ, ਜਿੱਦਾਂ ਕਢਾਈ ਕਰਦੇ ਨਾ ਉਹਦੇ ਲਈ ਲਾਉਂਦੇ ਹੁੰਦੇ।
ਚੱਕ ਹਾਂ ਠੀਕ ਉਨੀ ਵਜੇ ਦੀ ਆ ਵੀ Nawab ਨਵਾਂ ਟੋਪਾ ਪਾ ਲਾ।
ਲਓ, ਪਾ ਕੇ ਦੇਖੀ।
ਪਿੱਛੇ ਵੱਡਾ ਪੋਪ ਲਾਏ ਦਾ
ਆ ਪੋ ਬੜਾ ਦੇਖਦਾ ਵੱਡਾ
ਉਹ ਛੋਟਾ ਕਰ ਦਾਂਗੇ ਆਪਾਂ।
ਗੰਢ ਦੇ ਕੇ ਹੋ ਜਾਂਦਾ ਇਹ।
ਅਲਾਦੀਨ ਦਾ ਚਿਰਾਗ ਬਣ ਗਿਆ ਦੇਖੀ।
ਜੂੜਾ ਵਾਲਾ ਵੱਡਾ ਨਾ, ਬੜਾ ਛੋਟਾ ਨਾ ਕਰੇ, ਠੀਕ ਹੈ ਜੀ, ਰੱਖ।
ਹਮ।
ਬੇਬੀ ਹੱਗ ਹੀ ਲਿਖਿਆ ਉੱਤੇ, ਸਭ ਤੋਂ ਬਣਾਈ ਜਾਂਦਾ ਬੇਬੀ ਬੇਬੀ ਹੱਗ ਦਾ।
ਬੇਬੀ ਹੱਕਦਾ।
ਚੱਲ ਇਹ ਯਾਰ ਪਤਾ ਨਹੀਂ ਲੱਗਦੀ ਇਹਦਾ ਟੋਪੀ ਚਲੋ ਇਹ ਦੇ ਹਨਾ, ਵਾਲ ਦੇਖਦੇ ਵਿੱਚ ਦੀ ਹਨਾ, ਪਰ ਹੈ ਸਹੀ ਹੈ, ਇੰਨੀ ਗਰਮੀ ਵੀ ਨੀ ਲੱਗਦੀ, ਠੰਡ ਵੀ ਨੀ ਲੱਗਦੀ।
ਹਮ, ਉਹਦੇ ਨਾਲ ਲੱਗ।
ਚਲੋ ਜੀ ਛੱਡ ਬੁਗੜਾ ਬਣ ਗਿਆ ਨਿਊ ਜੋ ਨਿਊ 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 ਨਿਊ।
ਬਸ ਬਣ ਗਈ। ਹੂੰ, ਟੋਪੀ ਪਾ ਕੇ ਬਣ ਗਿਆ ਮੇਮ, ਬਣ ਗਿਆ ਮੇਮ। ਫਿਰ ਸੁੱਟਣ ਨਹੀਂ ਕਿਸੇ ਸ਼ਾਹ ਚ ਪਾ ਲਾ। ਹੂੰ।
ਗੋਲਡ ਸਾਂਭੀ ਜਾਂਦੀਆਂ ਦੋਵੇਂ ਜਣੀਆਂ, ਪਤਾ ਨਹੀਂ ਕੀ ਕਰੀ ਜਾਂਦੀਆਂ। ਮੇਰਾ ਗੋਲਡ ਵੀ ਦੋ ਮੈਨੂੰ, ਮੈਂ ਵੀ ਪਾਉਣਾ।
ਤੇਰਾ ਵੀ ਦੇ ਦਿੰਨੇ ਆ, ਤੇਰਾ ਵੀ ਦੇ ਦਿੰਨੇ ਆ।
ਹੈਂ? ਦੋ ਫਿਰ ਦੇਣਾ ਕਦੋਂ ਮੈਨੂੰ? ਮੁਝਕੋ ਵੀ ਦੋ ਗੋਲਡ, ਮੈਂ ਵੀ ਪਾਉਂਦਾ।
ਦੂਸਰੇ ਵਾਲਾ ਉਹਦੇ ਨਾਲ ਵਿੱਚ ਪਾਤਾ ਸੀ ਹੈਂ?
ਹਾਂ, ਦੀਦੀ ਨੇ ਪਾਇਆ, ਪਤਾ ਨੀ ਕਿੱਟ ਚ ਪਾਇਆ ਹੋਣਾ।
ਮੈਨੂੰ ਲੱਗਦਾ ਮੇਰੇ ਪਾਸ।
ਹਾਂ ਵੀ ਵਿਆਹ ਤੇ ਜਾਣਾ?
ਤੁਸ ਕਿਹੜਾ ਮਨ ਲੱਗ ਜਾਣਾ।
ਤੂੰ ਕਿਹੜਾ ਜਾਣਾ ਵਾ? ਮੈਂ ਆ ਕਹਿੰਦੀ ਵਿਆਹ ਤੇ ਜਾਣਾ ਵਾ।
ਚਲੋ ਫਿਰ
ਹੈਂ?
ਇਹਨਾਂ ਲੀੜਿਆਂ ਨੇ ਲੈ ਜਾਣਾ ਅਸੀਂ।
ਆ ਗਈ ਤੁਹਾਡੀ।
ਕਿਹੜੀ? ਮੇਰੇ ਆਈ ਨਹੀਂ ਪੂਰੀ, ਮੈਂ ਦੇਖਦੀ ਸੀ ਪਾ ਕੇ, ਆਈ ਨਹੀਂ।
ਮੈਨੂੰ ਲੱਗਦਾ ਆ ਗਈ ਹੋਊਗੀ।
ਮੇਰੇ ਆ ਜੂਗੀ, ਮੇਰੇ ਆ ਜੂਗੀ।
ਲੈ, ਆਉਂਦੀ ਨਹੀਂ, ਮੇਰੇ ਗੰਢ ਮੋਟੀ ਆ, ਜੇ ਪਾ ਲਈ ਮੁੜ ਕੇ ਲੱਥੀ ਨਾ ਫੇਰ ਫੇਰ
ਆ ਗਈ ਤੁਹਾਡੇ।
ਤੈਨੂੰ ਵੇਚ ਕੇ ਹੋਰ ਬਣਾ ਲੈਨੇ ਆ।
ਆ ਖੱਬੇ ਹੱਥ ਨਹੀਂ ਆਉਂਦੀ, ਦੂਸਰੇ ਹੱਥਾਂ 'ਚ ਕੀ ਆਉਣੀ? ਲੈ, ਤੇਰੇ ਉਂਗਲ ਪਤਲੀਆਂ, ਮੇਰੇ ਗੰਢ ਮੋਟੀ ਤੇਰੀ।
ਆਹ ਆ ਉਂਗਲਾਂ ਜਮਾਂ ਪਤਲੀ।
ਹਾਂ, ਆਵੇ ਮੇਰੀ ਮੋਟੀ ਆ, ਕਿੱਥੋਂ ਆਉਣੀ ਆ? ਲੈ, ਨਹੀਂ ਤੇ ਮੈਨੂੰ ਸੀ ਮੈਂ ਪਾ ਜਾਂਦੀ, ਚਲ ਵਧੀਆ।
ਹੈ ਪਾ ਜਾਂਦੀ ਤੇ ਵੱਡੀ ਛਾਨਣੀ।
ਲੈ, ਆਹ ਵਾਲੀ ਪਾ ਜਾਂਦੀ, ਇਹਦੇ ਪਾ ਜਾਂਦੀ।
ਆਪਾਂ ਤਾਂ ਆਪਾਂ ਤਾਂ ਐਂ ਗੋਲਡ ਬਣਾਉਂਦੇ,
ਐ ਸਾਡਾ ਕੀ ਵੰਡਿਆ ਹੈ ਵੇ? ਸਾਡਾ ਕੀ ਵੰਡਿਆ? ਅਸੀਂ ਤਾਂ ਐਂ ਜਾਂਦੇ ਹਾਂ।
ਆਪਾਂ ਤਾਂ ਐਂ ਰਿੰਗਾ ਰੰਗਾ ਗੋਲਡ ਵਾਲੀਆਂ ਹੀ ਪਾਈਆਂ, ਕੰਨਾਂ 'ਚ ਵਾਲੀਆਂ ਪਾਈਆਂ ਫਿਰਦੇ।
ਆਹੋ, ਸਾਡੇ ਥੈਲੇ ਚ ਨਾ ਪਈ ਆ ਉਹ ਤਰਪਾਲ ਆਹ
ਆ ਦੇਖੋ, ਮਿਸ this ਡਾਕੂ, ਮਿਸਿਸ ਡਾਕੂ ਵਾਲਾ ਮੈਂ ਪਰਸ।
ਡਰਾਮਾ ਲੈਣੀ। ਹਾਂ, ਇਹ ਲੈ ਕੇ ਜਾਣਾ ਤੂੰ?
ਹਾਂ, ਮੈਂ ਕੀ ਕਰਨਾ ਹੈ?
ਹੁਣ ਤਾਂ ਇਹਨੇ ਵਿਆਹ ਤੇ ਨਹੀਂ ਜਾਣਾ, ਤੂੰ ਲੈ ਜਾ ਡਾਕੂ ਵਾਲਾ ਪਰਸ ਹੈ। ਬਾਹਰ ਨੂੰ ਪਾਈ ਵੀ ਨਹੀਂ ਕਿ ਮੈਂ ਉਹਦੇ ਮੁੰਡੇ ਦਾ ਪਰਸ ਬਾਹਰ ਪਾਇਆ, ਉਹ ਤਾਂ ਆਈ ਨਹੀਂ।
ਹੂੰ ਕਿਆ ਯਾਰ ਕਹਿੰਦੇ
ਇੱਥੇ ਪਏ ਆ ਬਾਹਰ। ਹੂੰ।
ਪੱਕਾ ਬਿੱਲ ਉਹ ਕਹਿੰਦਾ ਭੇਜ ਦੂੰਗਾ, ਭੇਜ ਦੂੰਗਾ। ਕਿੰਨਾ ਬਿੱਲ ਸੀਗਾ?
ਆ ਥੋੜੇ ਸੀ।
ਤਰਤਾਲੀ। ਹਾਂ ਹੈ ਮੁਗਲ ਦਾ ਥੋੜਾ ਵਾ ਤਰਤਾਲੀ ਹਜ਼ਾਰ।
ਨਹੀਂ, ਤਰਤਾਲੀ ਹਜ਼ਾਰ ਥੋੜੀ ਆ, ਛੇ ਹਜ਼ਾਰ ਆ।
ਆ ਕੀ ਆ?
ਆ ਤਾਂ ਵੇਟ ਆ ਉਹਦਾ ਤਰਤਾਲੀ ਗ੍ਰਾਮ।
ਆ ਕੀ ਆ? ਵੇਟ ਆ ਗਏ। ਮੈਂ ਕਿਹਾ ਤਰਤਾਲੀ ਹਜ਼ਾਰ, ਛੇ ਹਜ਼ਾਰ ਸੀ। ਤਾਂ ਦੂਜੇ ਦਾ ਬਿੱਲ ਕਿੱਥੇ ਆ ਫਿਰ? ਉਹਦਾ ਅੱਡ ਸੀ। ਅੱਛਾ, ਉਹ ਆ ਰਿਹਾ ਨਾ।
ਹਾਂ, ਗੋਲਡ ਦਾ ਸਿਲਵਰ ਦਾ।
ਹਾਂ ਤੇ ਫੇਰ ਤਾਂ ਇਹਨਾਂ ਦਾ ਬਣਿਆ ਸੀ, ਕਿੰਨਾ ਬਣਿਆ ਸੀਗਾ? ਹੈਂ, ਕਿੰਨਾ ਵਾ?
ਚੌਵੀ ਹਜ਼ਾਰ ਦੀਆਂ ਸੀ, ਹੁਣ ਤਾਂ ਮੈਨੂੰ ਲੱਗਦਾ ਇਹ ਚਾਲੀ ਦੀਆਂ ਹੋ ਗਈਆਂ ਹੋਣੀਆਂ।
ਆ ਜਿਹੜੀ ਕੰਨਾਂ 'ਚ ਪਈਆਂ
ਹਾਂ।
ਸਬਜ਼ੀ ਵਾਲਾ ਆਇਆ ਵਾ।
ਆਹ ਪੁਰਾਣੇ ਆਏ ਹੋਏ ਆ,
ਨਵੇਂ ਵਾਲੋਂ ਲੈ ਕੇ ਆਇਆ
ਨਹੀਂ ਲਿਆ ਮੈਂ।
ਆਪਣੇ ਪਏ ਆ ਦੋ ਤਿੰਨ ਦੋ ਚਾਰ।
ਹੈਂ?
ਗਾਜਰਾਂ ਲੈਣੀਆਂ।
ਮੈਂ ਤਾਂ ਕੱਲ ਲਈਆਂ ਸੀ ਡਲੀਆਂ ਪੱਕਣ ਮੈਨੂੰ ਸਵਾਦ ਨਹੀਂ ਆਉਂਦੇ ਇੰਨੇ।
ਉਹਦਾ ਨੰਬਰ ਤਾਂ ਹੈ ਨਹੀਂ ਯਾਰ ਮੇਰੇ ਕੋਲੇ, ਜੇ ਟੱਕਰ ਗਿਆ ਤਾਂ ਦੱਸ ਦੂੰਗਾ।
ਮਟਰ ਹੈਗੇ ਮਟਰ?
ਉਹ ਕੀ ਆ ਮਿਗਾ ਪਿਆ?
ਪਤਾ ਨੀ।
ਕਿਹੜਾ ਕਿੰਨੂੰ?
ਉਹ ਉਹ ਅੰਬੀ ਆ,
ਨਹੀਂ, ਅਮਰੂਦ।
ਮੈਂ ਤਾਂ ਸ਼ਾਮ ਨੂੰ ਦਊਂਗਾ ਤੇ
ਅਮਰੂਦ ਆ ਗਏ ਹਰੇ ਜੇ,
ਅਰੇ ਮਟਰ ਦੇ ਨਹੀਂ ਕੀ ਹੋਰ ਹੋਣਗੇ।
ਮਟਰ ਤਾਂ
ਨੰਬਰ ਉਹਦਾ ਹੈ ਨਹੀਂ ਮੇਰੇ ਕੋਲੇ।
ਮੈਂ ਜਾਣਾ ਮੰਡੀ, ਨਹੀਂ ਤਾਂ ਲਿਆਉਂਗਾ ਮਟਰ ਤਾਂ।
ਮਟਰ ਦੀ ਗੱਲ ਤਾਂ ਕਰੇ ਯਾਰ,
ਤੇ ਫਿਰ ਕੀ ਲੈਣਾ ਤੂੰ?
ਕੋਈ ਸਬਜ਼ੀ ਹੈ ਹੀ ਨਹੀਂ ਲੈਣ ਵਾਲੀ।
ਫਿਰ ਕੀ ਲੈਣੇ ਕੀ ਸੋਚ ਰਹੇ ਹੋ?
ਕੀ ਲੈਣਾ?
ਮਟਰ ਆਹ ਹੀ ਆ?
ਮਟਰ ਆਈ ਹੈ।
ਹਾਂਜੀ, ਸਾਰੇ ਮਕਾ ਕੇ ਆਇਆ
ਕੀ ਰੇਟ ਆ ਮਟਰ?
ਮਟਰ ਚਾਲੀ ਰੁਪਏ ਥੋੜੇ ਲਿਆਂਦੇ ਸੀ ਫਿਰ।
ਚਾਲੀ ਰੁਪਏ ਦੀ
ਕਿੰਨੇ ਸੀਗੇ?
ਚਲ ਅੱਧ ਕਰ ਦੇ ਦਿਓ। ਬਲਜੀਤ ਪਤਾ ਨਹੀਂ ਉੱਧਰ ਆ ਤੁਹਾਡੇ ਵੱਲ।
ਨਾ ਆ ਗਈ ਲੈ ਕੇ ਮੁੰਡਾ
ਹਲੋ, ਅੱਧਾ ਕਿਲੋ,
ਅੱਛਾ, ਹੈ ਕਿੰਨੇ ਆ
ਇਧਰ ਲੈ।
ਅੱਧਾ ਕਿਲੋ।
ਲਿਫਾਫੇ ਸਣੇ ਆ?
ਹਾਂ।
ਸੂਟ ਦੇਖੋ।
ਕੀ ਲੱਭਣ ਲਿਆ?
ਪਰਸ ਚ ਪੈਸੇ ਲੱਭਣ ਦੇ ਆ।
ਪੈਸੇ ਉੱਤੇ ਸਮਾਨ ਰੱਖਿਆ ਇਹ ਚ।
ਕਿਹਦਾ ਪਰਸ ਹੈ?
ਮੰਮੀ ਦਾ।
ਮੇਰਾ।
ਆ ਲੈ, ਦੋ ਨਾਮ ਵਾਲੇ ਲੱਭ ਗਏ।
ਚਲ ਵਧੀਆ।
ਨਾਮ ਵਾਲੇ ਨਾ।
ਹੂੰ, ਵਿੱਚ ਰਹਿੰਦੇ ਹੈ, ਪਰਸ
ਕਾਰਡ ਲਾ
ਵਿੱਚ ਹਾਈ ਲਿਜਾਣਾ
ਜਾਣਾ।
ਆ ਜਾਣਾ ਕਿ ਬਸ ਠੀਕ ਆ ਫਿਰ ਤਾਂ।
ਮੰਮੀ। ਹਾਂ।
ਪਾੜਨਾ ਨਹੀਂ, ਮੇਰਾ ਨਵਾਂ ਪਰਸ ਆ ਤੇਰੇ ਵਿਆਹ ਵਾਲਾ। ਪਾਲਦਾ ਵੇਖੀ ਵਿੱਚ ਪੈ ਜੇ।
ਹਾਂ, ਪੈਸਾ ਦੇ ਵਿੱਚ ਇੱਕ ਹੈ ਨਹੀਂ, ਪਰਸ ਤੇ ਬਾਪੂ ਵਾਲਾ ਪਰਸ ਬਾਪੂ ਵਾਲਾ ਰੱਖਿਆ ਏਡਾ ਵੱਡਾ।
ਹਾਂ, ਸਮਾਨ ਆਏ ਵਿੱਚ।
ਆਹ ਆ ਲੈਣਾ
ਹਾਂ,
ਹੂੰ, ਵਿੱਚ ਦੀਦੀ
ਉਹ ਲਾਏਂਗੀ
ਤਾਂ ਹੀ ਪਾਇਆ। ਹੋਰ।
ਹੋਰ
ਉੱਪਰ ਹੂੰ
ਕੋਈ ਦਾ ਉਹ ਭੈਣ ਚੋ ਲੈ ਵਿਆਹ ਤੇ ਜਾਣਾ, ਮਖੌਲ ਦੀ ਗੱਲ ਥੋੜਾ ਹੈ।
ਹੋਰ ਵੀ ਆ ਕੁਛ ਵਿੱਚ। ਆ ਤਣੀ ਤਣੀ ਬਾਹਰੋਂ ਪਾਉਣੀ ਹੈ ਕਿ ਤੂੰ?
ਹਾਂ, ਵੱਡੀ।
ਪਾਵਾਂਗੇ ਵੱਡੀ ਵੱਡਾ ਕਰਾਂ ਕੱਢਾਂਗੇ।
ਆ ਰਹੀ ਵੱਡੀ ਅੰਦਰ ਪਈ ਆ।
ਬਾਂਹ 'ਚ ਪਾ ਕੇ ਬੰਦਾ ਖਾ ਸੌਖਾ ਲੈਂਦਾ।
ਖਾ ਲੈਂਦਾ, ਉਹ ਤਾਂ ਖਾਧਾ ਨਹੀਂ ਜਾਂਦਾ ਕੁਛ ਵੀ।
ਹੈ ਨਹੀਂ ਕੁਛ ਵੀ, ਤੁਸੀਂ ਕੱਪੜੇ ਦੇਖੋ ਮੇਰੇ।
ਜਾ ਯਾਰ,
ਮੈਂ ਨਹੀਂ ਛੱਡੇਗਾ ਤਾਂ ਤਾਂ ਹੀ ਸਾਡੇ ਕੋਲ ਰਹਿਣਗੇ।
ਛੱਡੇਗਾ।
ਮੰਮੀ ਹੈਗੇ, ਮੰਮੀ ਹੈਗੇ, ਮੰਮੀ ਹੁੰਦਾ ਵੀ ਚੱਲ ਜਿਹੜੇ ਪਏ ਆ ਕੋਲ ਲਾਓ ਪਰੇ।
ਚੱਲ ਠੀਕ ਆ, ਮੈਂ ਹੁਣ ਨਹੀਂ ਕਹਿੰਦਾ ਮੰਮੀ ਹੈਗੇ, ਤੂੰ ਵੀ ਨਾ ਕਹੀ ਵੀ ਲੈ ਵੀ ਪੈਸੇ ਹੈਗੇ ਹੁਣ।
ਮੇਰੇ ਕੋਲ ਕਿੱਥੋਂ ਆਉਣੇ ਆ?
ਬਸ ਫਿਰ ਆ ਠੇਂਗਾ ਠੇਂਗਾ ਲੈ ਲਈ।
ਮੈਂ ਤੇਰੇ ਕੋਲ ਲੈਣੇ ਹੁਣ ਲੈ ਕੇ ਫੇਰ ਮੈਨੂੰ ਪੁੱਛੀ ਨਾ ਵੀ ਮੰਮੀ ਹੈਗੇ ਆ। ਕਿਵੇਂ ਸੂਬੀ ਆ ਲੈ ਲਾ ਘੋੜੀ ਸੂਬੀ ਰਾ ਲੈ ਲਓ।
ਲੈ ਲਓ।
ਕਿਹੜਾ
ਰਾਜੇ ਦੀ ਘੋੜੀ ਸੂਬੀ ਗਈ।
ਪੱਗ ਨਹੀਂ ਬੰਨਣੀ ਤੁਸੀਂ?
ਕਿੰਨੇ ਬੱਚੇ ਦਿੱਤੇ ਤੇ ਵਾਧੂ ਦਿੱਤੇ ਹੋਏ ਆ।
ਫਿਰ ਉਦਾਂ ਇੱਥੋਂ ਜਾਂਦੇ ਤੇ ਬਣਾ ਲੈਂਦਾ, ਫਿਰ ਆਉਣਾ ਹੀ ਉਧਰੋਂ ਆ ਫਿਰ।
ਹੋਰ ਕੀ ਕਰਨਾ ਇਹਨੇ ਲੰਗੜੇ ਜਾਣੇ, ਲੰਗੜੇ ਜਾਣੇ, ਲੰਗੜੇ ਨੇ।
ਤੁਸੀਂ ਟਾਈਮ ਨਾਲ ਨਿਕਲ। ਮੰਮੀ ਦੀਦੀ ਹੁਣਾਂ ਨਾਲ ਆ ਜੂਗੀ।
ਕਿਹੜੀ ਪੱਗ ਬੰਨ
ਆ ਇਹਨੂੰ ਪਵਾ ਲਓ ਸੀਣ।
ਮੈਂ ਕਹਿੰਦਾ ਤਾਂ ਵੀ ਛੜੇ ਉਹ ਜੋੜੀ ਕੇ ਤਾਂ ਵੀ
ਚਾਚੂ ਕੀ ਤਾਂ ਬਹੁਤ ਉਹਦੇ ਨਾਲ
ਬਹੁਤ ਸੋਹਣੀ ਲੱਗੂ ਉਹਦੇ ਨਾਲ।
ਆਈਡੀ
ਹਾਂ।
ਘਰੇ ਹੁਣ ਕੁਝ ਵੀ ਨਹੀਂ ਹੁੰਦਾ ਉੱਤਰ ਹਜੇ।
ਕਿੰਨੇ ਮੀਟਰ ਪੱਗ ਆ ਇਹ?
ਪੂਰੀ ਆ, ਤੁਸੀਂ ਦੱਸੀ ਸੀ ਉਦੋਂ ਕਿੰਨੀ? ਸੱਤ ਹਾਂ, ਉਹ ਆ।
ਆ ਉਹ ਆ
ਆ ਕੀ ਚੁੱਕ ਜਾਣਾ?
ਇਹ ਤਾਂ ਯਾਰ ਸੋਹਣੀ ਬਹੁਤ ਲੱਗੂਗੀ ਦੇਖ, ਹਨਾ?
ਹੋਰ ਬਹੁਤ ਸੋਹਣਾ ਰੰਗ, ਬਹੁਤ ਸੋਹਣਾ।
ਨਹੀਂ ਹੈ ਫਿਰ
ਵੇਖ ਪਾਇਆ ਤੁਹਾਡੇ ਬਾਪੂ ਨੇ।
ਹਾਂ, ਲੈ ਜਿਓ ਸੀਣ ਪਵਾ ਲਿਆ।
ਤੁਸੀਂ ਪਾ ਲੈਂਦੇ ਤੇ ਥੱਲੇ ਪੰਜਾਹ ਬਲੈਕ ਕਲਰ।
ਹਾਂ, ਬਲੈਕ ਹੀ ਸੋਹਣੀ ਲੱਗੂਗੀ।
ਹੂੰ ਕੋਟ ਪੈਂਟ ਨਹੀਂ ਆ, ਬਟ ਸ਼ਰਟ ਨਾਲ ਜੱਚੂਗੀ ਤਾਂ ਸੋਹਣੀ ਯਾਰ ਲੱਗੂਗੀ ਸੋਹਣੀ।
ਸ਼ਰਟ ਕਿਹੜੇ ਕਲਰ ਦੀ ਆ?
ਯੈਲੋ ਸ਼ੇਡ ਮਾਰਦੀ ਆ ਸ਼ਰਟ ਤਾਂ, ਸੋਹਣਾ ਲੱਗੂਗਾ, ਮਾੜੀ ਨਹੀਂ, ਬਹੁਤ ਸੋਹਣਾ ਲੱਗਦੀ ਸ਼ਰਟ ਤਾਂ।
ਹਾਂ, ਨਹੀਂ ਸਹੀ ਲੱਗੂਗੀ, ਸੋਹਣੀ ਲੱਗੂ। ਹਾਂ, ਅੱਡ ਲੁੱਕ ਬਣੂਗੀ ਮਸਤ।
ਮੈਂ ਦੱਸਾਂ, ਆਹ ਕਲਰ ਦੀ ਸ਼ਰਟ ਜੀ ਆ ਇਹ ਆਹਾ।
ਉਹੀ ਲੈਮਨ ਜੀ ਜਿੱਦਾਂ ਤੁਹਾਡੇ ਕੋਲ ਪਹਿਲਾਂ ਸੀ।
ਨਹੀਂ ਉਹ ਨਹੀਂ, ਉਹ ਤਾਂ ਗ੍ਰੀਨ ਚ ਸ਼ੇਡ ਸੀਗੀ, ਇਹ ਯੈਲੋ ਸ਼ੇਡ ਆ।
ਨਹੀਂ ਨਹੀਂ, ਜਿਹੜੀ ਲੌਂਗ ਕੋਟ ਥੱਲੋਂ ਨਹੀਂ ਪਾਈ ਸੀ ਤੁਸੀਂ, ਜਮਾ ਕਰੀਮ ਜੀ, ਇਦਾਂ ਦੀ ਅਲਮਾਰੀ ਵਰਗੀ।
ਹਾਂ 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 ਉਹ ਉਹ ਥੋੜੀ ਘੱਟ ਸੀ, ਇਹਨੂੰ ਥੋੜੀ ਜ਼ਿਆਦਾ ਹੋਊਗੀ।
ਅੱਛਾ, ਨਹੀਂ ਫਿਰ ਲਾਈਟ ਨਾਲ ਤਾਂ ਸੋ- ਸੋਹਣੀ ਲੱਗੂਗੀ।
ਨਹੀਂ ਕਲਰ ਵੇਖ ਪੱਗ ਦਾ ਕਿੰਨਾ ਵਧੀਆ।
ਹਾਂ।
ਚਲ ਠੀਕ ਹੈ, ਡਨ। ਮੰਮੀ, ਮੇਰੀ ਮੰਮੀ ਸਿਰ ਤੇ ਲਾਉਣ ਲੱਗੀ ਹੈ ਜੀ ਮਹਿੰਦੀ। ਕਹਿੰਦੀ ਮੈਂ ਕਾਹਦੇ ਬਾਜਾਂ, ਮੈਂ ਕਿਹਾ ਤੂੰ ਬਹਿ ਜਾ ਗਾਂ ਵਾਲੇ ਫੋਸ ਤੇ, ਆ ਬਾਹਰ ਹੀ ਆ ਜਾ।
ਬਾਹਰ ਆਵਾ।
ਸਾਰੇ ਵਿਆਹ ਦੀਆਂ ਤਿਆਰੀਆਂ ਕਰੀ ਜਾਂਦੇ ਆ, ਇੱਧਰ ਸਾਡਾ
Nawab ਸਾਡਾ ਘੁੰਮਣ ਗਿਆ।
ਹੈਂ,
Nawab ਸਾਡਾ ਤਾਏ ਘਰੇ ਘੁੰਮਣ ਗਿਆ।
ਥੋੜੇ ਚਿਰ ਬਾਅਦ ਆ ਜਾਂਦਾ ਵਾ ਖਿਲਾਰਨ।
Nawab ਅਗਲਾ ਪੋਟੀ ਕਰਦਾ।
ਉਹਨੇ ਸਾਫ਼ ਕਰਕੇ ਭੇਜਿਆ ਨੇ, ਧੋ ਧਾ ਕੇ ਹੁਣ ਫੇਰ ਕਰ ਲਈ। ਇਦਾਂ ਦਾ ਇਹ।
ਆ ਜੀ ਬਹੁਤ
ਅੱਜ ਤਿਆਰੀ ਹੋ ਰਹੀ ਹੈ ਜੀ, ਸੂਟ ਹਜੇ ਟੇਲਰ ਦੇ ਪਏ ਆ।
ਸੂਟ ਸਾਡੇ ਟੇਲਰ ਤੇ ਪਈ ਆ। ਜੇ ਕਿਤੇ ਟੇਲਰ ਦੇ ਕੋਈ ਹੋ ਜੇ ਹਬੀ ਨਬੀ ਤੇ ਜੇ ਆਪਣੇ ਸੂਟ ਨਾ ਦੇ ਹੋਣ ਸਰਵ, ਫੇਰ ਵੀ
ਫੋਨ ਕਰਕੇ ਪੁੱਛਦੇ ਆ ਸੀਤੇ ਕਿ ਨਹੀਂ ਸੀਤੇ।
ਫਿਰ ਪਾਇਓ ਵਿਆਹ ਵਾਲਾ ਕੋਟ ਜਿਹੜਾ ਤੈਨੂੰ ਪਸੰਦ ਨਹੀਂ ਹੁਣ।
ਪਾ ਲਾਂਗੇ, ਫਿਰ ਕੀ ਹੈ।
ਤੇਰਾ ਕੋਟ ਪੈਂਟ ਪਾ ਲੂੰਗੀ ਮੈਂ।
ਫਾਜੇਂਗੇ ਵਿੱਚ ਹੈ, ਫਾਜੇਂਗੇ ਵਿੱਚ ਉਹਦੇ ਕੋਟ ਪੈਂਟ ਦੇ ਫਸ ਜਾਏਂਗੀ।
ਪੂਰਾ ਆ ਜਾਊਗਾ, ਮੈਨੂੰ ਕਵਾਂਗੇ ਕੱਢੂਗੀ।
ਕੱਢੂਗਾ ਕੌਣ, ਕੱਢੂਗਾ ਕੌਣ? ਉਹ ਕੈਂਚੀ ਨਾਲ ਵੱਢ ਕੇ ਕਰਨਾ ਪੈਣਾ ਇਹਨੂੰ ਵਿੱਚੋਂ।
ਕਹਿੰਦਾ ਕਹਿੰਦਾ ਫਸ ਗਈ, ਕੌਣ ਕੱਢੂਗਾ? ਕੱਢਣੀ ਕਿੰਨੇ ਆ? ਕੱਟ ਕੇ ਕੱਢ ਲਿਓ ਕੈਂਚੀ ਨਾਲ, ਕੈਂਚੀ ਨਾਲ ਕੱਟ ਕੇ ਕੋਈ ਕੱਢ ਲਿਓ।
ਲਿਆ ਹੁਣ ਤੂੰ ਤੂੰ ਇਕੱਠੀ ਲੱਗ ਗਿਰ ਲਾਉਣ ਉਹਨੂੰ।
ਓਹੋ, ਮੈਂ ਕਿਹਾ ਜਿਆਦੀ ਪਤਲੀ ਨਾ ਹੋ
ਮੇਰੇ ਸਿਰ ਤੇ ਹੀ ਮਾਰਦੇ ਮਾੜਾ ਰੰਗ ਰੰਗ ਉਹ ਆਪਣੇ ਆਪਣੇ
ਜਾਏ।
ਪ੍ਰਾਈਮਰ,
ਆਪਣੇ ਸੰਤਰੀ ਰੰਗ ਉਹ ਨਹੀਂ ਪਿਆ ਰੰਗ, ਬਲੈਕ ਰੰਗ, ਬਲੈਕ ਨਹੀਂ, ਬਲੈਕ ਰੰਗ ਆਪਾਂ ਸਿਰ ਤੇ ਨਹੀਂ ਫਿਰ ਸਕਦੇ ਵਾਲਾਂ ਤੇ।
ਪ੍ਰਾਈਮਰ ਹੈਗਾ ਨਹੀਂ?
ਉਹ ਸ਼ੈਂਪੂ ਜਿਹਾ ਲਾ ਲਓ।
ਵੱਡਾ ਬਰਸ਼ ਲੈ ਕੇ ਉਹ ਫੇਰਦੇ ਜਿਹੜਾ ਗੇਟਾਂ ਨੂੰ ਫੇਰੀਦਾ ਕਿ ਗਾਡਰਾਂ ਨੂੰ।
ਹਾਂ ਨਹੀਂ, ਗੇਟਾਂ ਨੂੰ ਉਹ ਹਾਂ, ਉਹ ਲੱਗਦਾ ਕਾਂ ਚ ਮੋੜਾ ਕੱਢਣ ਲੱਗ ਗਿਆ ਇੱਧਰ।
ਅੱਛਾ, ਉਹ ਉਹ ਦੂਸਰਾ ਹੋਣਾ ਗੋਲਡਨ।
ਗੋਲਡਨ ਕਰਾ ਲਓ ਅੱਜ।
ਦੰਦ ਹੀ ਕੱਢੀ ਦੀ ਕਾਂ ਜਿਹਾ।
ਕਹਿੰਦਾ ਗੇਟਾਂ ਨੂੰ ਰੰਗ ਫੇਰਨ ਵਾਲਾ ਨਹੀਂ, ਗੋਲਡਨ ਪਾ ਇਹਦੇ ਕਰ ਦੋ ਗੋਲਡਨ ਪਾ ਦੇ ਹੁਣ ਡੱਚੀ ਚ ਦੇ ਤਾਂ ਬਿੱਲੇ ਤੇ ਤੇਰਾ ਹੈ। ਧਿਆਨ ਨਾਲ, ਧਿਆਨ ਨਾਲ।
ਅਸੀਂ ਹੁਣ ਕਰਦੇ ਆ ਉਹਦੇ ਲੀੜੇ ਪ੍ਰੈਸ, ਪ੍ਰੈਸ ਲਈ ਵਿੱਚ ਪਾਏ ਨੇ,
ਉਧਰ ਬੈਠੀ ਹੋਈ
ਬੈਗ ਵਿੱਚ ਪਾ ਰਹੇ ਹਾਂ। ਸਵੇਰੇ Nawab ਨੇ ਆਪਦੇ ਮਾਮਿਆਂ ਤੇ ਜਾਣਾ ਪਹਿਲੀ ਵਾਰ।
ਆਦੇ ਮਾਮਿਆਂ ਦੇ ਜਾਣਾ ਪਹਿਲੀ ਵਾਰ।
ਸਵੇਰੇ ਅਸੀਂ ਛੱਡ ਆਉਣਾ ਤੇ ਫਿਰ ਲੈ ਕੇ ਆਵਾਂਗੇ ਅਸੀਂ ਚੌਵੀ ਨੂੰ ਵਾਪਸ, ਉਹਦੇ ਫਿਰ ਲਿਆਵਾਂਗੇ ਵਿਆਹ ਤੋਂ।
ਜਿੱਦਣ ਆ ਪਾਵਾਂਗੇ ਉਦਣ ਹੀ ਲੈ ਆਵਾਂਗੇ ਚੱਕ ਕੇ। ਤਿਆਰ ਰਹੀਂ,
ਦੋ ਦਿਨ ਰਹਿ ਗਏ ਸੀ ਫਿਰ ਵਿੱਚ, ਫਿਰ ਮੈਂ ਕਿਹਾ ਛੱਡ ਹੀ ਆਵਾਂ। ਤੇ ਤਿਆਰੀ
ਜਾਏ ਨਹੀਂ ਜਾਣਾ ਫਿਰ ਉਵੇਂ ਤਾਂ ਹਜੇ,
ਮਾਰਕੀਟ ਵੀ ਜਾਣਾ ਹੁੰਦਾ ਵਾ, ਫਿਰ ਮਾਰਕੀਟ ਜਾਣਾ ਹੁੰਦਾ ਤੇ ਫਿਰ ਸਰਵ ਇਕੱਲੀ ਰਹਿ ਜਾਂਦੀ ਘਰੇ, ਛੱਡ ਕੇ ਵੀ ਨਹੀਂ ਜਾ ਸਕਦੇ, ਤਾਂ ਕਰਕੇ।
ਉਵੇਂ ਤਾਂ ਕਿਹੜਾ ਐਡੀ ਛੇਤੀ ਜਾਣਾ ਸੀ ਅਜੇ।
ਲਿਆ ਮੈਨੂੰ ਫੜਾ ਦੇ, ਤੂੰ ਪਾਓ ਕੱਪੜੇ ਆਪਣੇ। ਸਾਡਾ ਜੀ ਤਾਂ ਨਹੀਂ ਲੱਗਣਾ, ਜੀ ਤਾਂ ਨਹੀਂ ਲੱਗਣਾ ਦੋ ਤਿੰਨ ਦਿਨ ਹਨਾ ਕਨੇ
ਲਾਉਣਾ ਪਊਗਾ ਹੁਣ, ਕੀ ਕਰੀਏ? ਕੱਲ ਨੂੰ ਖਾਲੀ ਖਾਲੀ ਲੱਗੂਗਾ ਇਸ ਵੇਲੇ। ਉਹ ਚੁੰਗੜਾ ਪੁੰਗੜਾ ਯਾਦ ਰਹੇ, ਉਧਰ ਵੇਖ, ਉਧਰ ਵੇਖੀ।
ਇਕੱਠਾ ਜਿਹਾ ਕੀ ਹੋਇਆ ਪਿਆ? ਢੰਗ ਨਾਲ ਫੜ ਕੇ ਇਦਾਂ ਕਿਆ ਫੜਿਆ।
ਸਾਡਾ ਨਵਾਬੂ ਸੁੱਤਾ ਪਿਆ ਵਾ।
ਵੇਖੀ ਲਾਲ ਸੋ ਕਾਲਾ ਜਿਹਾ ਕਿਵੇਂ ਰੰਗ ਕਰਿਆ ਇਹਨੇ ਕੋਈ ਲੱਗੇ ਲੱਗੇ।
ਆ ਦੇਖੋ ਨਵਾਬੂ ਸਾਡਾ ਸੁੱਤਾ ਪਿਆ ਵਾ।
ਸਾਰਾ ਉਹਨੂੰ ਕੋਈ ਫਿਕਰ ਨਹੀਂ, ਕੰਮ ਕਰੋ ਜਾਂ ਨਾ ਕਰੋ। ਹਾਂ,
उसको क्या फिक्र है, उसके तो नज़ारे हैं अभी।
ਛੋਟੇ ਹੁੰਦੇ ਸਾਰੇ ਨਜ਼ਾਰੇ ਆ।
पंद्रह सोलह साल तक ये नज़ारे ही है तो।
ਹਾਂ, ਵਧੀਆ ਹੀ ਆ ਜਿਵੇਂ ਛੋਟੇ ਆ।
ਮੈਂ ਵੀ ਦਾੜੀ ਕਰਾਉਂਗਾ, ਮੈਂ ਦਾੜੀ ਕਰਾ ਕੇ ਆਉਂਗਾ ਪਰਸੋਂ, ਨਹੀਂ ਵੀਹ ਤਰੀਕ ਨੂੰ, ਪਰਸੋਂ ਉੱਨੀ ਹੈ, ਵੀਹ ਤਰੀਕ ਨੂੰ ਦਾੜੀ ਕਰਾ ਕੇ ਆਉਂਗਾ। ਆ ਦੇਖੋ ਇੰਨੇ ਕੱਪੜੇ ਪਾਉਣੇ ਇਹਦੇ ਸਾਰੇ।
ਆ ਉਧਰ ਰੱਖ ਲੈਣੇ ਤੇਰੇ।
ਸੋ ਆਹ ਹੋ ਗਈ ਸਾਡੇ Nawab ਦੀ Packing। ਆ ਦੇਖੋ ਬਨਾਨਾ ਬਣਾਉਣਾ ਲਿਆਂਦੀਆਂ ਸੀ Nawab ਦੀਆਂ। ਤੇ ਆਹ ਬੈਗ ਸਾਡੇ Nawab ਦਾ।
ਆ ਤਾਂ ਘਰੇ ਰੱਖ
ਚੱਲਿਆ ਫਿਰ ਪਹਿਲੀ ਵਾਰੀ ਮਾਮਿਆਂ ਤੇ।
ਵੱਡਾ ਬਹੁਤ ਆ।
ਜਿਹੜਾ ਵੱਡਾ ਉਹ ਰੱਖ ਦੇ, ਕੀ ਕਰਨਾ ਐਵੇਂ ਉੱਥੇ ਪੈਣਾ ਤਾਂ ਹੈ ਨਹੀਂ ਫਿਰ।
ਇਹ ਤਾਂ ਅਗਲੇ ਸਾਲ ਹੀ ਆਊਗਾ।
ਕਿਤੇ ਹਰੇ ਬਣਾਉਣ ਵੇਖੀ।
ਤੇ ਸਵੇਰੇ ਆਪਾਂ ਛੱਡ ਕੇ ਆਵਾਂਗੇ Nawab ਨੂੰ ਮਾਮਿਆਂ ਤੇ।
ਫਿਰ ਅਸੀਂ ਦੇਖਣ ਜਾਵਾਂਗੇ ਵਿਆਹ।
ਤੇ ਹੁਣ ਕਰਦੇ ਹਾਂ ਆਪਾਂ ਵਲੋਗ ਨੂੰ ਐਂਡ। ਸੋ ਹੁਣ ਹੋ ਗਿਆ ਸੌਣ ਦਾ ਟਾਈਮ, ਸੌਂਦੇ ਹਾਂ। ਤੇ ਤੁਹਾਨੂੰ ਅੱਜ ਦਾ ਵਲੋਗ ਕਿੱਦਾਂ ਲੱਗਿਆ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ।
ਉਹ ਬੜਾ ਸੋਹਣਾ ਮੋਟਾ ਮੋਟਾ।
ਅਗਰ ਆਪਣਾ ਵਲੋਗ ਵਧੀਆ ਲੱਗਿਆ ਹੋਵੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਹਾਂ ਆਪਾਂ ਅਗਲੇ ਵਲੋਗ 'ਚ, ਤਦ ਤੱਕ ਲਈ ਧੰਨਵਾਦ, ਬਾਏ ਬਾਏ।